ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਤੇ ਮੈਂ ਹਾਂ ਭਾਵਨਾ। ਮੋਹਾਲੀ ਦੇ ਵਿੱਚ ਦੋ ਗੁੱਟਾਂ ਵਿਚਕਾਰ ਝੜਪ ਹੋ ਗਈ ਹੈ, ਲੜਾਈ ਹੋ ਗਈ, ਜਿਸ ਤੋਂ ਬਾਅਦ ਇਹਨਾਂ ਦੋਨਾਂ ਧਿਰਾਂ ਦੇ ਵੱਲੋਂ ਇੱਕ ਦੂਜੇ ਤੇ ਤਾਬੜਤੋੜ ਫਾਇਰਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਚਾਰ ਲੋਕ ਜਿਹੜੇ ਆ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਆ। ਦੱਸ ਦਈਏ ਕਿ ਮੋਹਾਲੀ ਦੇ ਅਧੀਨ ਪੈਂਦੇ ਪਿੰਡ ਕੈਲੋ ਦੀ ਇਹ ਘਟਨਾ ਹੈ, ਜਿੱਥੇ ਕਿ ਬਿਜਲੀ ਬੰਦ ਹੋ ਗਈ ਸੀ। ਬਿਜਲੀ ਬੰਦ ਹੋਣ ਤੋਂ ਬਾਅਦ ਕੁਝ ਲੋਕ ਜਿਹੜੇ ਨੇ ਉਹ ਟਰਾਂਸਫਾਰਮ ਨੂੰ ਦੇਖਣ ਗਏ ਸੀਗੇ ਕਿ ਬਿਜਲੀ ਬੰਦ ਹੋਣ ਦਾ ਕਾਰਨ ਜਿਹੜਾ ਉਹ ਜਾਣਨ ਲਈ ਉੱਥੇ ਪਹੁੰਚੇ ਸੀ, ਜਿਸ ਤੋਂ ਬਾਅਦ ਕਿ ਉੱਥੇ ਪਹਿਲਾਂ ਹੀ ਕੁਝ ਲੋਕ ਹੋਰ ਵੀ ਖੜੇ ਸੀ, ਜਿਨ੍ਹਾਂ ਤੇ ਆਪਸ ਦੇ ਵਿੱਚ ਪਹਿਲੋਂ ਇੱਕ ਦੂਜੇ ਨਾਲ ਬਹਿਸ ਹੋਈ ਹੈ ਤੇ ਫਿਰ ਇੱਕ ਦੂਜੇ ਦੇ ਨਾਲ ਝੜਪ ਹੋ ਗਈ ਹੈ ਤੇ ਇੱਕ ਦੂਜੇ ਤੇ ਫਾਇਰਿੰਗ ਕੀਤੀ ਹੈ। ਚਾਰ ਤੋਂ ਪੰਜ ਰਾਉਂਡ ਜਿਹੜੇ ਆ ਇੱਕ ਦੂਜੇ ਤੇ ਇਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ, ਜਿਸ ਤੋਂ ਬਾਅਦ ਕਿ ਚਾਰ ਲੋਕ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਆ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਨਾਮ ਲਖਬੀਰ ਸਿੰਘ ਦੱਸਿਆ ਜਾ ਰਿਹਾ ਹੈ, ਸਤਨਾਮ ਸਿੰਘ, ਹਰਵਿੰਦਰ ਸਿੰਘ, ਇਹ ਤਿੰਨੋਂ ਜ਼ਖਮੀ ਦੱਸੇ ਜਾ ਰਹੇ ਨੇ, ਜਿਹੜੇ ਕਿ ਪਿੰਡ ਕੈਲੋ ਦੇ ਹੀ ਰਹਿਣ ਵਾਲੇ ਨੇ। ਇਹਨਾਂ ਦੇ ਵਿੱਚੋਂ ਦੋ ਦੀ ਹਾਲਤ ਗੰਭੀਰ ਹੈ। ਸਤਨਾਮ ਸਿੰਘ ਅਤੇ ਲਖਬੀਰ ਸਿੰਘ ਦੀ ਹਾਲਤ ਜਿਹੜੀ ਆ ਗੰਭੀਰ ਦੱਸੀ ਜਾ ਰਹੀ ਹੈ। ਤਾਂ ਉੱਥੇ ਹੀ ਪੁਲਿਸ ਦੇ ਵੱਲੋਂ ਵੀ ਮਾਮਲਾ ਦਰਜ ਕਰ ਇਸ ਦੀ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਆ। ਤੇ ਪਿੰਡ ਵਾਸੀ ਜਿਹੜੇ ਉੱਥੇ ਮੌਜੂਦ ਸੀਗੇ, ਉਹਨਾਂ ਦੇ ਵੱਲੋਂ ਕੀ ਕਿਹਾ ਗਿਆ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਮੇਰਾ ਨਾਮ ਹੀ ਗੁਰਵਿੰਦਰ ਸਿੰਘ ਹੈ ਜੀ।
ਕਿੱਥੋਂ, ਕਿਹੜੇ ਪਿੰਡ ਤੋਂ?
ਪਿੰਡ ਕੈਲੋਂ ਤੋਂ ਜੀ।
ਕੀ ਹੋਇਆ ਕੀ ਹੈ ਤੁਸੀਂ ਹਸਪਤਾਲ ਪਹੁੰਚੇ?
ਇਹ ਮੇਰੇ ਚਾਚਾ ਜੀ ਦਾ ਬੇਟਾ ਸੀ ਲਖਵੀਰ ਸਿੰਘ। ਇਹ ਪਿੰਡ 'ਚ ਲਾਈਟ ਦੇਖਣ ਗਿਆ ਹੋਇਆ ਸੀ, ਖਰਾਬ ਹੋਈ ਹੋਈ ਸੀ, ਤੇ ਉੱਥੇ ਜਾ ਕੇ ਇਹਦਾ ਝਗੜਾ ਹੋ ਗਿਆ ਜੀ।
ਕਿਹਨਾਂ ਨਾਲ, ਕੌਣ, ਪਿੰਡ ਦੇ ਬੰਦੇ ਨਾਲ?
ਹਾਂਜੀ, ਪਰਮਿੰਦ ਅਹ ਪਿੰਡ ਦੇ ਬੰਦੇ ਪਰਮਿੰਦਰ ਸਿੰਘ ਤੇ ਜੰਗ ਬਹਾਦਰ ਸਿੰਘ ਦੋਨਾਂ ਨਾਲ।
ਹੂੰ।
ਤੇ ਜਦੋਂ ਸਾਨੂੰ ਫੋ- ਪਤਾ ਲੱਗਿਆ ਵੀ ਝਗੜਾ ਹੋ ਗਿਆ, ਜਦੋਂ ਅਸੀਂ ਉੱਥੇ ਪਹੁੰਚੇ ਤੇ ਇਹਦੇ ਗੋਲੀ ਲੱਗੀ ਹੋਈ ਸੀ ਲਖਵੀਰ ਸਿੰਘ ਦੇ।
ਅੱਛਾ।
ਤੇ ਉੱਥੇ ਖੈਬੜੇ ਪੂਰਾ ਜੀ ਇਹ, ਤੇ ਇੱਕ ਦੂਜੇ ਚਾਚਾ ਜੀ ਦਾ ਬੇਟੇ ਸਤਨਾਮ ਸਿੰਘ, ਉਹ ਹਟਾਉਣ ਲੱਗੇ ਤਾਂ ਉਹਦੇ ਵੀ ਫਾਇਰ ਕਰਤਾ ਜੀ, ਉਹਦੇ ਵੀ ਗੋਲੀ ਮਾਰੀ।
ਅੱਛਾ।
ਤੇ ਉਸ ਤੋਂ ਬਾਅਦ ਮਾ ਤੀਜੇ ਹਰਵਿੰਦਰ ਸਿੰਘ, ਉਹ ਵੀ ਚਾਚਾ ਜੀ ਬੇਟੇ, ਉਹਨਾਂ ਦੇ ਬਾਂਹ ਤੇ ਗੋਲੀ ਮਾਰੀ ਹੈ ਜੀ। ਹਾਂਜੀ, ਅਸੀਂ ਵੀ ਜਾਨ ਭੱਜ ਕੇ ਜਾਨ ਬਚਾਈ ਹੈ ਜੀ।
ਮਤਲਬ ਇਹਨਾਂ ਲਾਇਸੈਂਸੀ ਹਥਿਆਰ ਨੇ ਕੀ ਇਹਨਾਂ ਕੋਲੇ ਕੀ ਹੈ, ਹੈ ਕੋਈ ਜਾਣਕਾਰੀ ਕੋਈ?
ਪਰ ਇਹ ਸਾਨੂੰ ਨਹੀਂ ਪਤਾ।
ਪਿੰਡ ਨੂੰ ਉਹ ਜਾਣਦੇ ਤਾਂ ਹੋਣਗੇ ਤੁਸੀਂ ਉਹਨਾਂ ਨੂੰ ਮਤਲਬ?
ਸਾਨੂੰ ਹਾਂਜੀ, ਬੰਦੇ ਨੂੰ ਜਾਣਦੇ ਆ, ਸਾਨੂੰ ਰਿਵਾਲਵਰ ਨਹੀਂ ਪਤਾ ਜੀ ਲਾਇਸੈਂਸੀ ਹੈ ਕਿ ਕਿੱਦਾਂ ਹੈ।
ਮਤਲਬ ਸਾਂਝੀ ਜ਼ਮੀਨ ਹੈ ਤੁਹਾਡੀ ਉਹਦੇ ਨਾਲ ਉੱਥੇ?
ਨਹੀਂ, ਕੋਈ ਸਾਂਝੀ ਨਹੀਂ ਜੀ। ਸਾਡੇ ਘਰ ਨੂੰ ਜਿਹੜਾ ਰਸਤਾ ਜਾਂਦਾ, ਰਸਤੇ ਤੇ ਹੋਈ ਹੈ ਜੀ। ਸਾਡੇ ਸਾਡੇ ਘਰ ਨੂੰ ਜਿਹੜਾ ਰਸਤਾ, ਉੱਥੇ ਹੋਈ ਹੈ ਜੀ। ਹਾਂਜੀ, ਪੁਲਿਸ ਪਹੁੰਚ ਗਈ। ਹਾਂਜੀ।
ਕਿੰਨੇ ਫਾਇਰ ਕਿੰਨੇ ਕੁ ਹੋਏ?
ਚਾਰ ਤੋਂ ਪ- ਪੰਜ ਤੋਂ ਛੇ ਕਰੇ ਜੀ।
ਕਿੰਨੇ ਕੁ ਜਣੇ ਸੀ ਜਿਹੜੇ ਫਾਇਰ ਕਰਨ ਵਾਲੇ?
ਉਹ ਦੋ ਜਣੇ ਸੀ, ਦੋਨੋਂ ਭਰਾ ਸੀ।
ਮਤਲਬ ਤਿੰਨ ਜਾਣੇ ਉਦੋਂ ਬਾਅਦ ਛਡਾਉਣ ਤੋਂ ਉਹ ਵੀ ਜ਼ਖਮੀ, ਤੁਸੀਂ ਵੀ ਛਡਾਉਣ ਆਏ?
ਹਾਂਜੀ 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 ਹਾਂਜੀ।
ਮਤਲਬ ਹੈ ਕਿ ਹਥਿਆਰ ਕਿਹੜਾ ਸੀ, ਦੇਖਿਆ ਤੁਸੀਂ ਉਹਨਾਂ ਕੋਲੇ?
ਨਹੀਂ, ਹਨੇਰਾ ਸੀ, ਲਾਈਟ ਖਰਾਬ ਹੋਈ ਹੋਈ ਸੀ, ਹਨੇਰਾ ਸੀ।
ਲਾਇਸੈਂਸੀ ਹੈ ਕਿ ਦੂਜਾ ਉਹਨਾਂ ਕੋਲ ਪਤਾ?
ਅ, ਸਾਨੂੰ ਪਤਾ ਹੀ ਲੱਗਾ, ਹਨੇਰਾ ਸੀ, ਲਾਈਟ ਖਰਾਬ ਹੋਈ ਸੀ ਪਿੰਡ ਦੀ, ਉੱਥੇ ਝਗੜਾ ਹੋਇਆ ਜੀ।
ਮਤਲਬ ਫਾਇਰ ਹੁੰਦੇ ਦੇਖਿਆ?
ਹਾਂਜੀ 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 ਫਾਇਰ ਪੰਜ ਤੋਂ ਛੇ ਹੋਏ ਆ।
ਤੇ ਕੋਈ ਪੁਰਾਣੀ ਰੰਜਿਸ਼ ਵੀ ਕਿ ਬਿਜਲੀ ਟਰਾਂਸਫਰ ਨੂੰ ਲੈ ਕੇ?
ਹਾਂਜੀ। ਨਹੀਂ, ਪੁਰਾਣੀ ਕੋਈ ਨਹੀਂ ਜੀ। ਨਹੀਂ, ਪੁਰਾਣੀ ਕੋਈ ਨਹੀਂ ਸੀ।
ਕਿਸ ਚੀਜ਼ ਨੂੰ ਲੈ ਕੇ ਲੜਾਈ ਕਿਸ
ਪਤਾ ਨਹੀਂ ਜੀ, ਕੋਈ ਮਾੜੀ ਮੋਟੀ ਬਹਿਸ ਹੋ ਗਈ ਉੱਥੇ ਖੜਿਆਂ ਦੀ। ਜਿੰਨੇ ਨੂੰ ਅਸੀਂ ਉੱਥੇ ਗਏ, ਉਹਦੇ ਹੀ ਗੋਲੀ ਲੱਗ ਕੇ ਉਹ ਜ਼ਖਮੀ ਹੋਇਆ ਪਿਆ ਸੀ ਲੀਡਰ।
ਬਿਜਲੀ ਦੇ ਟਰਾਂਸਫਾਰਮਰ ਨੂੰ ਲੈ ਕੇ?
ਨਹੀਂ, ਉਹ ਟਰਾਂਸਫਾਰਮਰ ਨੂੰ ਉਹ ਵੈਸੇ ਖਰਾਬ ਹੋਈ ਸਾਰੇ ਪਿੰਡ ਦੀ ਲਾਈਟ। ਉਸ ਇਹ ਮੁੰਡਾ ਸਾਡਾ ਚਾਚਾ ਜੀ ਦਾ ਬੇਟਾ ਦੇਖਣ ਗਿਆ ਹੋਇਆ ਸੀ ਵੀ ਲਾਈਟ ਕਦੋਂ ਆਊਗੀ। ਉੱਥੇ ਜਾ ਕੇ ਉਹ ਬੰਦੇ ਨੇ ਉਹਨਾਂ ਨਾਲ- ਉਹਦੇ ਨਾਲ ਝਗੜਾ ਕਰ ਲਿਆ। ਜਿਹਨੇ ਅਸੀਂ ਉੱਥੇ ਪਹੁੰਚੇ, ਉਹਦੇ ਗੋਲੀ ਲੱਗ ਕੇ ਉਹ ਲੀਡਰ ਸੀ ਸੜਕ ਸੜਕ ਦੇ ਉੱਤੋਂ ਹੀ। ਜਿਹਨੂੰ ਦੂਜੇ ਚਾਚਾ ਜੀ ਦਾ ਬੇਟਾ ਸਤਨਾਮ ਸਿੰਘ ਗਿਆ, ਉਹਦੇ ਵੀ ਨਾ ਢਿੱਡ ਦੇ ਵਿੱਚ ਗੋਲੀ ਮਾਰੀ ਤੇ ਉਹਦੇ ਸਾਹਮਣੇ, ਤੇ ਹਰਵਿੰਦਰ ਸਿੰਘ ਤੀਜਾ ਗਿਆ, ਉਹਦੇ ਹੀ ਮਾਰੀ।
ਉਹ ਸਾਹਮਣੇ ਮਰੀ ਹੈ।
ਅਸੀਂ ਵੀ ਸਾਈਡ ਪਰ ਹੋ ਕੇ ਜਾਨ ਬਚਾਈਏ ਆਪਣੀ।
ਤੇ ਬੰਦੇ ਭੱਜ ਗਏ, ਹੁਣ ਫਰਾਰ ਨੇ ਉਹ?
ਹਾਂਜੀ, ਬੰਦੇ ਫਰਾਰ ਆ ਜੀ।
ਤੇ ਜਿਹੜੇ ਤੁਹਾਡੇ ਤਿੰਨ ਮਤਲਬ ਜ਼ਖਮੀ ਦੱਸ ਰਹੇ ਹੋ, ਗੋਲੀਆਂ ਲੱਗੀਆਂ ਨੇ, ਉਹਨਾਂ ਦੇ ਕਿੱਥੇ ਕਿੱਥੇ ਗੋਲੀਆਂ ਲੱਗੀਆਂ ਨੇ?
ਹਾਂਜੀ, ਉਹਨਾਂ ਦਾ ਜੀ ਉਹਨਾਂ ਦਾ ਜੀ ਲਖਵੀਰ ਸਿੰਘ ਦਾ ਜੀ ਕਿਡਨੀ ਦੇ ਵਿੱਚ ਨੂੰ ਹੋ ਗਈ, ਹੇਠਾਂ ਨਸਾਂ ਨੂੰ ਸਾਰੀ ਆਰ ਪਾਰ ਨਿਕਲੀਆਂ ਜੀ।
ਅੱਛਾ, ਕਿੰਨੀ
ਛੋਟੀਆਂ ਆਂਦੇ ਜੀ ਆਪਣੀਆਂ।
ਹਾਂਜੀ, ਆ ਜਿਹੜੀਆਂ ਛੋਟੀਆਂ ਜਿਹੜੇ ਛੋਟੀਆਂ ਆਂਦਾਂ ਹੁੰਦੀਆਂ, ਉਹ ਬਿਲਕੁਲ ਡੈਮੇਜ ਹੋ ਗਈਆਂ ਜੀ।
ਇੱਕ ਗੋਲੀ ਜਾਂ ਦੋ ਗੋਲੀਆਂ ਨੇ? ਦੋ ਗੋਲੀਆਂ ਨੇ? ਦੋ ਗੋਲੀਆਂ, ਇੱਕ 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 ਹੀ ਗੋਲੀ ਹੈ।
ਨਹੀਂ, ਇੱਕੇ ਗੋਲੀ ਹੈ ਜੀ। ਹਾਂਜੀ, ਤੇ ਜਿਹੜਾ ਸਤਨਾਮ ਸਿੰਘ ਆ ਜੀ, ਉਹਦੇ ਗੁਰਦੇ ਦੇ ਵਿੱਚ ਨੂੰ ਗਈ ਨਾ, ਤੇ ਫੇਫੜੇ ਦੇ ਵਿੱਚ ਨੂੰ ਸਤਨਾਮ ਸਿੰਘ, ਤੇ ਜਿਹੜਾ ਹਰਵਿੰਦਰ ਸਿੰਘ ਆ, ਉਹਦੇ ਬਾਂਹ ਦੇ ਵਿੱਚ ਹੈ ਜੀ ਗੋਲੀ।
ਹੂੰ। ਅੱਛਾ, ਇੱਕ ਤੀਜੇ ਹਾਂਜੀ। ਤੇ ਤਿੰਨ ਮਤਲਬ ਗੋਲੀ ਲੱਗੀ ਹੋਈ? ਹਾਂਜੀ ਹਾਂ।
ਹਾਂਜੀ, ਤਿੰਨ ਗੋਲੀਆਂ ਲੱਗੀਆਂ। ਹਾਂਜੀ,
ਮਤਲਬ ਉਹਨਾਂ ਨੇ ਹਵਾਈ ਫਾਇਰ ਹੋਰ ਵੀ ਕੀਤੇ ਨੇ?
ਨਹੀਂ
ਨਹੀਂ, ਹਵਾਈ ਨਹੀਂ ਕਰੇ ਜੀ, ਸਿੱਧੇ ਸਿੱਧੇ ਸ਼ੂਟੇ ਕਰੇ ਉਹਨਾਂ ਨੇ, ਸਿੱਧਾ ਸ਼ੂਟੇ ਕਰੇ ਉਹਨਾਂ ਨੇ।
ਨਹੀਂ ਜੀ, ਸਿੱਧੇ ਸ਼ੂਟ ਹੀ ਕੀਤੇ ਨੇ, ਸਿੱਧੇ ਸ਼ੂਟ ਕੀਤੇ। ਮਤਲਬ ਤੁਸੀਂ ਅੱਗੇ ਜਾਂਦੇ ਹੋ, ਤੁਹਾਨੂੰ ਵੀ ਮਤਲਬ ਗੋਲੀ ਲੱਗ ਸਕਦੀ? ਹਾਂ।
ਅਸੀਂ ਵੀ ਜੀ ਆਪਣੀ ਜਾਨ ਬਚਾਈ ਹੈ ਜੀ।
ਅੱਛਾ, ਕੀ ਨਾਮ ਆ ਪਹਿਲਾਂ ਨਾਮ ਦਾ?
ਹਾਂਜੀ ਹਾਂਜੀ ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਤੁਹਾਡੇ ਕੀ ਲੱਗਦੇ ਨੇ ਇਹ ਜਿਹੜੇ?
ਮੇਰੇ ਜੀ ਸਾਲੇ ਲੱਗਦੇ ਆ ਜੀ, ਮੈਂ ਵਿਆਹ ਹੋਇਆ ਜੀ ਇਹਨਾਂ ਦੇ ਘਰ।
ਹੂੰ, ਓਕੇ।
ਇਹ ਜਦੋਂ ਮੈਂ ਪਹੁੰਚੇ ਜੀ, ਇਹਦਾ ਜਦੋਂ ਸਵੇਰੇ ਰਾਤ ਤਿੰਨ ਵਜੇ ਤੋਂ ਲੈ ਕੇ ਨਾ ਛੇ ਵਜੇ ਤੱਕ ਆਪਰੇਸ਼ਨ ਹੋਇਆ ਲਖਵੀਰ ਸਿੰਘ ਦਾ। ਡਾਕਟਰ ਨੂੰ ਮਿਲਿਆ ਸੀ, ਡਾਕਟਰ ਸਾਹਿਬ ਕਹਿੰਦੇ ਆ ਵੀ ਬਹੱਤਰ ਘੰਟੇ ਤਿੰਨਾਂ ਤੇ ਆਂ ਤੇ ਜਿਹੜੀ ਆਪਣੀ ਤਿੰਨ ਜਗ੍ਹਾ ਡੈਮੇਜ ਹੋ ਗਈ, ਉਹ ਗੋਲੀ ਆਰ ਪਾਰ ਚਲੇਗੀ, ਬਾਹਰ ਨਿਕਲ ਗਈ। ਉਹ ਕਹਿੰਦੇ ਬਹੱਤਰ ਘੰਟੇ ਸੀ, ਬਹੱਤਰ ਘੰਟੇ ਅਸੀਂ ਕੁਝ ਨਹੀਂ ਦੱਸ ਸਕਦੇ ਜੀ, ਆਈਸੀਯੂ ਚ ਹੈ ਜੀ ਇਹ।
ਅੱਛਾ, ਓਕੇ।
ਕਿੰਨੀ ਕੁ ਉਮਰ ਕਿੰਨੀ ਕਹਿਣਾ ਜਿਹੜੇ
ਮਤਲਬ
ਉਮਰ ਇਹ ਕੀ ਤਕਰੀਬਨ ਉਨਤਾਲੀ ਕੁ ਸਾਲ ਹੀ ਹੈ ਲਖਵੀਰ ਸਿੰਘ ਦੀ ਜੀ।
ਵਿਆਹੇ ਹੋਏ ਨੇ ਤਿੰਨੇ?
ਹਾਂਜੀ, ਵਿਆਹੇ ਹੋਏ ਜੀ, ਤਿੰਨੇ ਵਿਆਹੇ ਹੋਏ ਜੀ।
ਤਿੰਨੇ ਵਿਆਹੇ ਬੱਚੇ ਨੂੰ ਕਿੰਨੇ?
ਤਿੰਨਾਂ ਨਹੀਂ, ਹਾਂਜੀ, ਦੋਵਾਂ ਕੋਲ ਬੱਚੇ, ਇੱਕ ਕੋਲ ਹੈ ਜੀ। ਉਹ ਹੁਣ ਮੈਰਿਜ ਹੋਈ ਹੈ ਛੇ ਕੁ ਮਹੀਨੇ ਹੋਏ ਸਾਲ।
ਅੱਛਾ, ਮਤਲਬ ਠੀਕ ਹੈ।
ਰਾਤ ਦੀ ਪੁਲਿਸ, ਤੁਸੀਂ ਕਹਿ ਰਹੇ ਹੋ ਕਿ ਮੌਕੇ ਵਾਰਦਾਤ ਪੁਲਿਸ ਉੱਥੇ ਪਹੁੰਚੀ ਹੈ, ਤੇ ਹਜੇ ਤੱਕ ਤੁਹਾਨੂੰ ਕੋਈ ਪਤਾ ਲੱਗਿਆ, ਕੋਈ ਅਰੈਸਟਿੰਗ ਉਹਨਾਂ ਦੀ ਹੋਈ ਹੈ?
ਹਾਂ, ਪੁਲਿਸ ਤਾਂ ਜਾ ਕੇ ਆਈ ਰਾਤ। ਹਾਂ ਜੀ, ਕਾਰ
ਕੀ ਚਾਹੁੰਦੇ ਕੋਈ ਪਤਾ
ਨਹੀਂ,
ਬਿਆਨ ਲੈਣ ਆਏ?
ਲੱਗੇ?
ਅਜੇ ਕੁਝ ਨਹੀਂ ਪਤਾ, ਅਸੀਂ ਤਾਂ ਆਪਣੇ ਬੰਦੇ ਦੇਖ ਰਹੇ ਜੀ ਪਹਿਲਾਂ, ਸਹੀ ਹੋਣੇ ਚਾਹੀਦੇ ਤਾਂ।
ਉਹ ਇੱਥੇ ਆਏ ਬਿਆਨ ਲੈਣ ਪੁਲਿਸ ਵਾਲੇ?
ਪੁਲਿਸ ਵਾਲੇ ਹਾਂਜੀ ਬਿਆਨ ਲੈ ਕੇ ਗਏ ਰਾਤ ਹੀ ਰਾਤ ਹੀ ਰਾਤ ਔਨ the spot.
ਮਤਲਬ ਰਾਤ ਲੈ ਕੇ ਸਵੇਰੇ ਆਏ? ਰਾਤ। ਹੂੰ।
ਕਿੰਨੇ ਟਾਈਮ ਸੀ?
ਸਵਾ ਸਾਢੇ ਦਸ ਲੱਗੀ ਬਿਆਨ ਤਾਂ।
ਸਾਢੇ ਗਿਆਰਾਂ ਕੁ ਵਜੇ ਬਿਆਨ ਲੈ ਕੇ ਗਏ ਪੁਲਿਸ ਵਾਲੇ ਆਪਣੇ।
ਠੀਕ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।